ਬਹੁਤ ਹੀ ਵੱਡਾ ਨੁਕਸਾਨ ਗੁੱਜਰ ਭਾਈਚਾਰੇ ਦਾ ਪਿੰਡ ਅਦਲੀਵਾਲ। ਬੀਤੀ ਰਾਤ ਅੱਗ ਲੱਗਣ ਦੇ ਕਾਰਨ ਲਗਭਗ ਚਾਲੀ ਪੰਜਾਹ ਮੱਝਾਂ ਸੜ ਗਈਆਂ। ਵੀਹ ਪੰਜੀ ਦੇ ਕਰੀਬ ਜਿਹੜੀਆਂ ਮੱਝਾਂ ਮੌਕੇ 'ਤੇ ਡੈੱਡ ਹੋ ਗਈਆਂ ਸੜ ਕੇ। ਕੁਝ ਜਵਾਕ ਆ ਵਿੱਚ, ਕੁਝ ਗੱਭਣਾਂ ਝੋਟੀਆਂ, ਕੁਝ ਗੱਭਣਾਂ ਮੱਝਾਂ। ਬਹੁਤ ਵੱਡਾ ਨੁਕਸਾਨ ਹੋਇਆ ਇਹਨਾਂ ਦਾ। ਅਪੀਲ ਆ ਸਾਰੇ ਲੋਕਾਂ ਨੂੰ, ਲਗਭਗ ਅੰਮ੍ਰਿਤਸਰ ਜ਼ਿਲ੍ਹਾ, ਜੋ ਵੀ ਆਪਣੇ ਪੰਜਾਬ ਦੇ ਜ਼ਿਲ੍ਹੇ ਆ, ਜਿਹੜਾ ਵੀ ਵੀਰ ਭਰਾ ਇਹਨਾਂ ਦੇ ਕੋਲ ਆ ਕੇ ਇਹਨਾਂ ਦੀ ਮਦਦ ਕਰ ਸਕਦਾ, ਕਿਸੇ ਵੀ ਤਰੀਕੇ ਕੀਤੀ ਜਾਵੇ। ਪੰਜ ਘਰ ਆ, ਪੰਜਾਂ ਘਰਾਂ ਦਾ ਬਹੁਤ ਹੀ ਨੁਕਸਾਨ ਹੋਇਆ, ਸਾਰਾ ਕੁਝ ਹੀ ਸੜ ਗਿਆ। ਆ ਕੁਝ ਪਸ਼ੂ ਜਿਹੜੇ ਬਚੇ ਆ ਇਹਨਾਂ ਦੇ, ਬਾਕੀ ਜੋ ਗੁੱਜਰ ਭਾਈਚਾਰਾ ਉਹ ਇਕੱਠਾ ਹੋਣ ਡਿਆ ਹੌਲੀ ਹੌਲੀ, ਦੁੱਖ ਦੇ ਵਟਾਉਣ ਇਹਨਾਂ ਦੇ ਨਾਲ। ਬਾਕੀ ਜਿਹੜੇ ਵੀ ਤਰੀਕੇ ਇਹਨਾਂ ਦੀ ਹੈਲਪ ਕੀਤੀ ਜਾ ਸਕਦੀ ਹੈ, ਕਰਨੀ ਚਾਹੀਦੀ ਹੈ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ।
ਗਿਆਰਾਂ ਬਾਰਾਂ ਇੱਧਰ। ਇੱਕ ਉਹ ਪਿੱਛੇ ਵੀ
ਹੈਗੀ ਆ।
ਤੇਰਾਂ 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 ਇੱਧਰ ਆ।
ਲਗਭਗ ਵੀਹ ਪੰਜੀ ਮੱਝਾਂ ਵੱਡੀਆਂ ਜਿਹੜੀਆਂ ਡੈੱਡ ਹੋਈਆਂ। ਪਿੰਡ ਦੇ ਲੋਕਾਂ ਦੇ ਦੱਸਣ ਮੁਤਾਬਕ ਕਹਿੰਦੇ ਕੁਝ ਡੰਗਰ ਜਿਹੜੇ ਆ ਨੌਜਵਾਨਾਂ ਵੱਲੋਂ ਭਜਾ ਭਜਾ ਕੇ ਕੱਢੇ ਗਏ ਵਿੱਚੋਂ, ਉਹ ਜਿਹੜੇ ਬੱਝੇ ਸੀ ਉਹ ਮੌਕੇ 'ਤੇ ਡੈੱਡ ਹੋਈ ਗਏ ਆ। ਆਹ ਜਿਹੜੇ ਜਵਾਕ ਆ, ਇਹਨਾਂ ਕੋਲ ਅੱਗ ਨਹੀਂ ਝੱਲੀ ਗਈ ਵਿਚਾਰਿਆਂ ਕੋਲ, ਨਾ ਭੱਜਿਆ ਗਿਆ। ਬਹੁਤ ਹੀ ਦੁੱਖ ਦੀ ਘੜੀ ਆਈ ਇਹਨਾਂ ਵੀਰਾਂ ਦੇ। ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿੱਤਾ ਜਾਵੇ। ਕਿਸੇ ਇਹਨਾਂ ਦੇ ਮੇਨ ਮੈਂਬਰ ਦਾ ਜਿਹੜਾ ਨੰਬਰ ਹੈ ਅਸੀਂ ਮੈਂਸ਼ਨ ਕਰਾਂਗੇ ਵਿੱਚ, ਤੇ ਜਿਹੜਾ ਵੀਰ ਕੋਈ ਹੈਲਪ ਕਰਨੀ ਚਾਹੁੰਦਾ ਇਹਨਾਂ ਦੀ ਕਰ ਸਕਦਾ। ਸਾਡੀ ਤਾਂ ਇਹੋ ਬੇਨਤੀ ਹੈ ਕਿ ਇੱਥੇ ਆ ਕੇ ਹੈਲਪ ਕੀਤੀ ਜਾਵੇ, ਜੋ ਵੀ ਇਹਨਾਂ ਦੀ ਹੈਲਪ ਕਰਨੀ ਕਿਸੇ ਨੇ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਦੂਸਰੀ ਸਾਈਡ ਵੀ ਦਿਖਾਉਂਦੇ ਤੁਹਾਨੂੰ ਜਾ ਕੇ। ਆ ਜੋ ਵੀ ਇਹਨਾਂ ਦੇ ਵਿਚਾਰਿਆਂ ਨੇ ਆਪਣੇ ਘਰ ਬਣਾਏ ਸੀ, ਉਹ ਵੀ ਸੜ ਕੇ ਤਬਾਹ ਹੋ ਚੁੱਕੇ ਆ। ਇਹ ਵੀ ਆਪਣੇ ਹੀ ਲੋਕ ਨੇ, ਗੁੱਜਰ ਭਾਈਚਾਰਾ ਜਿਹੜਾ ਸਾਰਾ ਹੀ ਮਾੜੇ ਚੰਗੇ ਟਾਈਮ 'ਚ ਸਾਡੇ ਨਾਲ ਖੜ੍ਹਦੇ ਨੇ, ਸਾਨੂੰ ਵੀ ਇਹਨਾਂ ਦੇ ਨਾਲ ਖੜ੍ਹਨਾ ਚਾਹੀਦਾ। ਬਹੁਤ ਹੀ ਵੱਡਾ ਨੁਕਸਾਨ ਹੋਇਆ ਗੁੱਜਰ ਭਾਈਚਾਰੇ ਦਾ। ਆਹ ਵੇਖੋ, ਨਾ ਵਿਚਾਰੇ ਨਾ ਤੇ ਵਿਚਾਰੀ ਮਰਿਆ ਜਾਂ ਨਾ ਜਿਉਂਦਿਆਂ ਜੇ, ਬਹੁਤ ਹੀ ਮਾੜਾ ਹਾਲ ਆ ਵਿਚਾਰੀ ਦਾ। ਭਾਜੀ, ਕਿੰਨੇ ਕੁ ਡੰਗਰ ਜਿਹੜੇ ਡੈੱਡ ਹੋ ਗਏ ਆ?
ਡੈੱਡ ਵੀ ਤਕਰੀਬਨ ਤੀਹ ਪੈਂਤੀ ਦੇ ਲਗਭਗ।
ਅੱਛਾ ਜੀ, ਇਹ ਤੁਹਾਡਾ ਆਪਣਾ ਡੇਰਾ ਹੈ ਤੁਹਾਡਾ ਇਹ?
ਨਹੀਂ, ਉਹ ਮੇਰੇ ਸਾਂਢੂ ਦਾ ਡੇਰਾ ਹੈ, ਇਹ ਸਾਂਢੂ ਦਾ ਭਰਾ ਆ, ਇਹ ਵੀ ਭਰਾ ਆ, ਉਹ ਸਾਂਢੂ ਉਹਨਾਂ ਦਾ।
ਅੱਛਾ ਜੀ, ਠੀਕ ਜੀ, ਚਲੋ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਆਹ ਵੇਖੋ, ਕੁਝ ਵੱਡੀਆਂ ਮੱਝਾਂ, ਕੁਝ ਵਿੱਚ ਗੱਭਣ ਸੀ, ਕੁਝ ਸੂਈਆਂ ਸਵਾਈਆਂ ਸੀ, ਸੜ ਕੇ ਬਿਲਕੁਲ ਡੈੱਡ ਹੋ ਚੁੱਕੀਆਂ ਵਿਚਾਰੀਆਂ।
ਕਹਿਰ ਵਾਪਰ ਗਿਆ ਇੱਕ। ਆਹ ਸਾਈਡ ਤੋਂ ਅੱਗ ਆਈ ਹੈ ਇੱਧਰੋਂ, ਡੇਰੇ ਦੇ ਵਿੱਚ ਅੱਗ ਵੜ ਗਈ ਆ ਤੇ ਬੱਚਿਆਂ ਨੂੰ ਇਹਨਾਂ ਨੇ ਆਪਣੇ ਜੀਆਂ ਨੂੰ ਭਜਾ ਕੇ ਬਾਹਰ ਕੱਢਿਆ। ਕੁਝ ਜਿਹੜੇ ਪਸ਼ੂ ਸੀ ਉਹ ਮੌਕੇ ਤੇ ਡੈੱਡ ਹੋ ਗਏ ਆ।
ਕਿਸਾਨ ਭਰਾ ਨੇ ਆਪਣੇ ਖੇਤਾਂ ਨੂੰ ਅੱਗ ਲਾਈ ਤੇ ਉਹਦੇ ਕਾਰਨ ਇੱਧਰ ਨੂੰ ਅੱਗ ਪੈ ਗਈ ਇਹਨਾਂ ਦੇ ਡੇਰੇ ਨੂੰ।
ਆਹ ਵੇਖੋ,
ਤੇ ਇਹ ਪੰਜ ਡੇਰੇ ਆ ਸਾਰੇ।
ਆਹ ਵੇਖੋ, ਬਹੁਤ ਹੀ ਵੱਡੀਆਂ ਵੱਡੀਆਂ ਮੱਝਾਂ ਜਿਹੜੀਆਂ ਗੱਭਣਾਂ ਤਿਆਰ ਸੀ, ਕੁਝ ਆ ਜਵਾਕ ਹੀ ਛੋਟੇ, ਸਭ ਡੈੱਡ ਹੋ ਗਏ ਆ। ਨਿੱਕੇ ਨਿੱਕੇ ਜਵਾਕ ਜਿਹੜੇ ਆ ਰੋਂਦੇ ਆ। ਭਾਈਚਾਰਾ ਇਹਨਾਂ ਦਾ ਇਕੱਠਾ ਹੋਣ ਡਿਆ, ਘਰ ਹੀ ਇਹਨਾਂ ਦਾ ਵਿਚਾਰਿਆਂ ਦਾ। ਬਹੁਤ ਹੀ ਵੱਡਾ ਨੁਕਸਾਨ ਹੈ, ਕੁਦਰਤ ਦਾ ਕਹਿਰ ਵਾਪਰਿਆ ਇੱਕ। ਇਹੋ ਸਾਡੀ ਬੇਨਤੀ ਆ ਆਲ ਵਰਲਡ ਵਿੱਚ ਦੇ ਵਸਦੇ ਸਾਰੇ ਪੰਜਾਬੀਆਂ ਨੂੰ, ਇਹਨਾਂ ਦੀ ਕਿਸੇ ਵੀ ਤਰੀਕੇ ਹੈਲਪ ਕੀਤੀ ਜਾਵੇ ਜਿੰਨੀ ਕੁ ਆਪਾਂ ਕਰ ਸਕਦੇ ਹਾਂ। ਇੱਕ ਇਹਨਾਂ ਦੇ ਮੇਨ ਚੀਜ਼ ਦਾ ਆਪਾਂ ਜਿਹੜਾ ਨੰਬਰ ਆ ਉਹ ਮੈਂਸ਼ਨ ਕਰਾਂਗੇ, ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਜੀ। ਇਹਨਾਂ ਦੀ ਜਿੰਨੀ ਕੁ ਹੈਲਪ ਹੋ ਸਕਦੀ ਤੁਸੀਂ ਕਰੋ ਵੱਧ ਤੋਂ ਵੱਧ। ਬਹੁਤ ਹੀ ਵੱਡਾ ਨੁਕਸਾਨ ਹੋਇਆ ਜੀ। ਇੱਧਰਲੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੈ। ਪੰਜ ਮੱਝਾਂ ਉਹ ਨੁੱਕਰ ਦੇ ਵਿੱਚ ਆ ਜਿਹੜੀਆਂ ਸੜੀਆਂ, ਤੇ ਲਗਭਗ ਬਾਰਾਂ ਤੇਰਾਂ ਮੱਝਾਂ ਚੌਦਾਂ ਦੇ ਲਗਭਗ ਇੱਧਰ ਆ ਜਿਹੜੀਆਂ ਸੜੀਆਂ। ਨਾ ਕੁਝ ਖਾ ਸਕਦੀਆਂ ਨਾ ਕੁਝ ਪੀ ਸਕਦੀਆਂ। ਆਹ ਤਾਂ ਜਮਾਂ ਵਿਚਾਰੀ ਇੱਕ ਹਿਸਾਬ ਨਾਲ ਡੈਡ ਹੀ ਆ ਨਾ, ਸਾਰੀ ਸੜ ਗਈ, ਅੱਖਾਂ ਵੀ ਸੜ ਗਈਆਂ ਇਹਦੀਆਂ। ਤੇ ਆਪਾਂ ਇਹਨਾਂ ਦੇ ਕੋਈ ਨਾ ਕੋਈ ਮੈਂਬਰ ਮੇਨ ਨਾਲ ਗੱਲਬਾਤ ਕਰਦੇ ਹਾਂ, ਤੇ ਤੁਸੀਂ ਕਿਸੇ ਵੀ ਜ਼ਰੀਏ ਉਹਨਾਂ ਦੀ ਹੈਲਪ ਕਰੋ ਜਿੰਨੀ ਹੋ ਸਕਦੀ ਹੈ।
ਭੱਜੇ ਆ।
ਜੇ ਉਹ ਨੁਕਸਾਨ ਹੋ ਗਿਆ ਉਹ ਤੇ ਕਦੀ ਘਾਟਾ ਪੂਰਾ ਨਹੀਂ ਹੋ ਸਕਦਾ। ਬਾਕੀ ਆਪਣਾ ਫਰਜ਼ ਬਣਦਾ ਹੈ ਗੁੱਜਰ ਭਾਈਚਾਰੇ ਨਾਲ ਖੜਨ ਦਾ, ਤੇ ਖੜਨਾ ਚਾਹੀਦਾ ਵੀ ਆ। ਤੁਹਾਡੀ ਗੱਲ ਕਰਾਉਂਦੇ ਹੈਗੇ ਇਹਨਾਂ ਦੇ ਮੇਨ ਘਰ ਦੇ ਜੀ ਦੇ ਨਾਲ।
ਇਹਨਾਂ ਆਪਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ, ਬੜਾ ਜ਼ਿਆਦਾ ਮਾੜਾ ਹੋ ਗਿਆ। ਤੇ ਬਾਈ ਆਪਣਾ ਨਾਮ ਤੇ ਦੱਸਿਓ ਇੱਕ ਵਾਰ।
ਬਹੁਤ ਜ਼ਿਆਦਾ।
ਇਹ ਕਿਹੜੀ ਜਗ੍ਹਾ ਤੇ ਡੇਰਾ ਤੁਹਾਡਾ?
ਬਾਬੂ ਅਸਲੀ ਆ।
ਅਦਲੀਵਾਲ। ਤੇ ਨਾਂ ਕੀ ਜੀ ਆਪਣਾ ਦਾ ਮੇਨ ਮੈਂਬਰ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਏ?
ਇਹ ਸਦੀਕ ਇੱਕ ਦਿਨ
ਸਦੀਕ ਬਾਬੂ, ਪੰਜ ਘਰ ਹੋ ਗਏ।
ਤੇ ਕਿੰਨੇ ਸੀ ਆਪਣੇ ਕੋਲ ਟੋਟਲ ਪਸ਼ੂ?
ਬਸ ਸਾਡੇ ਕੋਲ
ਸੌ ਦੋ ਸੌ। ਤੇ ਕਿੰਨੇ ਕੁ ਚੋਂ ਮਰ ਗਏ ਤੇ ਕਿੰਨੇ ਕੁ ਬਾਕੀ ਬਚੇ ਆ?
ਤੀਹ ਪੈਂਤੀ ਵਜੇ ਮਰ ਗਏ।
ਪੈਂਤੀ ਮਹੀਆਂ ਵੱਡੀਆਂ ਮਰ ਗਈਆਂ, ਕੱਟੀਆਂ ਪੰਜਾਹ ਦੇ ਲਾਗੇ ਆ, ਨੁਕਸਾਨ ਹੋ ਗਿਆ।
ਅੱਛਾ ਜੀ।
ਅੱਛਾ ਅੱਛਾ,
ਕੱਟ ਵੀਹ ਕਿਤੇ ਕੱਟੀਆਂ, ਤੀਹ ਮਹੀਆਂ, ਪੈਂਤੀ ਬੁਆਟੀਆਂ ਮਰ ਗਈਆਂ ਗੱਭਣਾਂ।
ਵਿੱਚ ਕੁਝ ਗੱਭਣਾਂ ਵੀ ਕੁਝ ਸੂਈਆਂ
ਠੀਕ ਹੈ ਠੀਕ ਹੈ।
ਹਾਂ,
ਸਵਾਈਆਂ।
ਠੀਕ ਹੈ। ਲਓ ਬਾਈ ਬਾਈ ਹੋਣਾਂ ਦੀ ਜ਼ਰੂਰ ਕੋਈ ਨਾ ਕੋਈ ਹੈਲਪ ਕੀਤੀ ਜਾਵੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ
ਤੀਹ ਪੈਂਤੀ ਡੰਗਰ ਆ।
ਬਹੁਤ ਕਹਿਰ ਹੋ ਗਿਆ ਜੀ।
ਗਿਆ ਵਾ ਤੇ ਬਹੁਤ ਜ਼ਿਆਦਾ, ਜਿਹਨੂੰ ਕਹਿ ਦਿੰਦੇ ਨਾ ਆਪਾਂ।
ਕਹਿਰ ਹੀ ਵਾਪਰਿਆ ਕਿ
ਤੇ ਇੱਧਰ ਆ ਇਹਨਾਂ ਦੀ ਵੀ ਕੋਈ ਵਿੱਚੋਂ ਹਨਾ ਆਸ ਨਹੀਂ ਅਜੇ।
ਤੇ ਇਹਨਾਂ ਦੀ ਕਿਸੇ ਵੀ ਜ਼ਰੀਏ ਹੈਲਪ ਕੀਤੀ ਜਾਣੀ ਚਾਹੀਦੀ ਹੈ। ਕੁਝ ਆ ਪੰਜ ਮੱਝਾਂ ਇੱਧਰ ਸਾਈਡ ਤੇ ਆ।
ਨਾ, ਇਹਨਾਂ ਦੀ ਕੋਈ ਆਸ ਨਹੀਂ। ਇਹਨਾਂ ਜੋ ਇੱਕ ਮੈਂਹ ਬਚ ਸਕਦੀ, ਉਹ ਵੀ ਸਾਲ ਟਾਈਮ ਪਾਵੇ।
ਅੱਛਾ ਜੀ।
ਬਾਕੀ ਇਹਨਾਂ ਡੰਗਰਾਂ ਦੀ ਕੋਈ ਆਸ ਉਮੀਦ ਨਹੀਂ ਹੈਗੀ।
ਬਾਈ ਜੀ ਆਪਣਾ ਇੱਕ ਨਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
ਕਿ ਮੇਨ ਬੰਦੇ ਦਾ ਦੱਸਿਓ, ਇਹਨਾਂ ਦੇ ਪਰਿਵਾਰ ਦਾ ਜਿਹੜਾ ਮੇਨ ਆ ਨਾ, ਕੋਈ ਇਹ ਨਾ ਸਮਝੇ ਕਿ ਫੇਕ ਆ ਜਾਂ ਕਿੱਦਾਂ,
ਅਠਾਸੀ ਕੁ ਹਾਂ।
ਹਾਂਜੀ ਹਾਂਜੀ।
ਜੋ ਵੀ ਹੈਲਪ ਹੋਵੇ ਇਹਨਾਂ ਦੀ ਹੋਵੇ ਟੱਬਰ ਦੀ, ਠੀਕ ਹੈ ਨਾ।
ਠੀਕ ਠੀਕ।
ਨੰਬਰ ਇਹਦਾ ਅਠਾਸੀ ਸੱਤ ਤੇਈ ਚੁਰਾਸੀ ਨੌ ਇਕਹੱਤਰ।
ਅਠਾਸੀ ਸੱਤ ਤੇਈ
ਚੁਰਾਸੀ ਨੌ ਇਕਹੱਤਰ।
ਠੀਕ।
ਚੁਰਾਸੀ ਨੌ ਇਕਹੱਤਰ।
ਇਹ ਜਿਹਦਾ ਆਪਾਂ ਨੰਬਰ ਦਿੱਤਾ, ਉਹਦਾ ਨਾਂ ਕੀ ਜੇ?
ਉਹਨਾਂ ਦਾ
ਉਹਦਾ ਨਾਮ ਬਾਬੂ ਜੀ।
ਨਹੀਂ ਨਹੀਂ ਸਦੀਕ।
ਨਹੀਂ, ਬਾਗਲ
ਸਦੀਕ, ਉਹਦਾ ਨਿੱਕਾ ਨੇਮ ਬਾਬੂ ਜੀ ਹੋਣਾ।
ਤੁਹਾਡਾ ਦਿੱਤਾ?
ਹਾਂਜੀ।
ਠੀਕ ਜੀ, ਇਹਨਾਂ ਦਾ ਨੰਬਰ ਜੇ, ਇਹਨਾਂ ਦਾ ਨੁਕਸਾਨ ਹੋਇਆ,
ਠੀਕ ਠੀਕ। ਆਹ ਬਾਈ ਦਾ ਨੰਬਰ ਜੇ, ਤੇ ਬਾਈ ਨਾਲ ਕਰਕੇ ਗੱਲਬਾਤ ਤੇ ਤੁਸੀਂ ਜ਼ਰੂਰ ਜੋ ਵੀ ਸਰਦਾ ਬਣਦਾ ਇਹਨਾਂ ਦੀ ਹੈਲਪ ਕੀਤੀ ਜਾਵੇ।
ਇਹਨਾਂ ਦੀ ਹੈਲਪ ਕੀਤੀ।
ਤੇ ਇਧਰੋਂ ਆਪਾਂ ਹੋਰ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਆਇਓ ਬਾਈ ਜੀ ਨਾਲ ਹੀ।
ਉਹ ਵਿੱਚ ਬੜੇ ਵਿੱਚ ਬੜੇ ਮਰੇ ਡੰਗਰ।
ਆਹ ਵੀ ਹਨਾ ਬੇਕਾਰ ਹੀ ਹੋ ਗਈ ਹਨਾ ਆ ਬਾਈ ਜੀ, ਬਹੁਤ ਹੀ ਜ਼ਿਆਦਾ
ਇਹ ਵੀ ਇੱਕ ਹਿਸਾਬ ਨਾਲ ਡੈਡ ਹੀ ਹੋ ਚੁੱਕੀ, ਨਾ ਜਿੰਦਿਆਂ ਚ ਨਾ ਮਰਿਆਂ ਚ ਵਿਚਾਰੀ।
ਮਾੜਾ ਹੋਇਆ ਵਾ। ਓਹੋ,
ਆ ਚਾਰ ਪੰਜ
ਆਹ
ਬਹੁਤ ਹੀ ਵੱਡਾ ਨੁਕਸਾਨ
ਬਾਈ
ਇੱਧਰ ਮਰੇ ਚਾਰ ਪੰਜ ਪੰਜ
ਹੋਇਆ।
ਠੀਕ ਹੈ। ਇਹਦੇ ਵਿੱਚ ਵੀ ਹੈਗੀਆਂ ਵਾ।
ਸੱਤ ਅੱਠ।
ਆਹੋ, ਇਹਦੇ ਵਿੱਚ ਬੜੇ ਮਰੇ, ਟਰਾਲੀ ਥੱਲੇ ਤੋੜੀ ਡੰਗਰ ਬੱਧੇ ਸੀ ਨਾਲ ਨਾਲ।
ਅੱਛਾ ਜੀ,
ਜਿਹੜਾ ਸਵਾਹ ਹੀ ਹੋ ਚੁੱਕੇ ਆ ਬਾਈ,
ਖਤਮ ਹੀ ਹੋ ਗਏ ਬਸ।
ਬਹੁਤ ਹੀ ਜ਼ਿਆਦਾ ਵੇਖੋ ਕਹਿਰ। ਇਹ ਗੱਭਣੀ ਸੀ?
ਹਾਂ।
ਅੱਛਾ ਜੀ,
ਹਾਂ, ਇਦਾਂ ਇਦਾਂ ਹੀ ਮਰੇ ਜਿੱਦਾਂ।
ਇਹ ਕੀ ਸੀ, ਵੈੜ ਹੀ ਕਿ ਜਾਂ ਮੱਝ ਸੀ?
ਆ ਘੋੜੀ।
ਘੋੜੀ।
ਘੋੜੀ ਸੀ।
ਹਾਂ।
ਵਾਹਿਗੁਰੂ ਵਾਹਿਗੁਰੂ।
ਲਓ ਬਾਈ, ਇਧਰ ਆ ਘੋੜੀ ਇਹ ਵੀ ਸੜ ਕੇ ਸਵਾਹ ਹੋਈ, ਤੇ ਬਾਕੀ ਇਹ ਕਹਿੰਦੇ ਕਿ ਗੱਭਣ ਸੀ ਤੇ ਉਹਦਾ ਬੱਚਾ ਵੀ ਵਿਚਾਰੇ ਦਾ ਵਿੱਚ ਹੀ ਹਨਾ। ਨੁਕਸਾਨ ਬਹੁਤ ਜ਼ਿਆਦਾ।
ਬਾਹਰ ਆ ਗਏ।
ਤੇ ਇੱਧਰ ਹੋਰ ਵੀ
ਉਹ ਬੱਚੇ ਜਵਾਕ
ਇਹਦੇ ਸਵਾਹ ਦੇ ਵਿੱਚ ਹੋਰ ਵੀ ਕਿੰਨੇ ਕੁ ਹੈਗੇ ਆ।
ਬਹੁਤ ਹੀ ਵੱਡਾ ਨੁਕਸਾਨ ਹੋਇਆ ਗੁੱਜਰ ਭਾਈਚਾਰੇ ਦਾ।
ਉੱਧਰ ਬਣਾਏ ਮਈਆਂ ਬੜੀਆਂ ਦੇਖਿਆ।
ਉਧਰ ਵਿਖਾ ਦੀਆਂ ਜੇ। ਹਾਂਜੀ, ਉਧਰ ਵੇਖੀਆਂ ਜੇ। ਕੋਈ ਨਹੀਂ, ਜਿਹੜੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕੀਤੀ ਜਾ ਸਕਦੀ ਹੈ ਤੁਹਾਨੂੰ ਕਰਨੀ ਚਾਹੀਦੀ ਹੈ।
ਬਾਕੀ ਹੈਲਪ ਵੀ ਜ਼ਰੂਰ ਇੱਥੇ ਪਹੁੰਚ ਕੇ ਬਾਈ ਹੋਣਾ ਦੀ ਜ਼ਰੂਰ ਕਰਿਓ।
ਪਿੰਡ ਅਦਲੀਵਾਲ ਦੇ ਨਜ਼ਦੀਕ ਹੀ ਡੇਰਾ ਇਹਨਾਂ ਦਾ, ਨਹਿਰ ਦੇ ਉੱਤੇ।
ਬਹੁਤ ਜ਼ਿਆਦਾ ਵੱਡਾ ਲੱਖਾਂ ਦਾ ਨੁਕਸਾਨ ਹੋ ਗਿਆ ਵਾ। ਤੇ ਤੁਹਾਨੂੰ ਪਤਾ ਰੋਟੀ ਮੰਨ ਲਓ ਰੋਟੀ ਰੋਜੀ ਵੀ ਹਨਾ ਇਹਨਾਂ ਦੀ,
ਹੂੰ
ਸਾਡਾ ਸਾਰਾ ਹੀ ਇਹਦੇ ਸਿਰ ਤੋਂ
ਅਗਲੀ ਆ।
ਤੇ ਦੁੱਧ ਦੇ ਸਿਰ ਤੋਂ
ਹੀ ਆ ਤੁਹਾਨੂੰ।
ਬਹੁਤ ਹੀ ਵੱਡਾ ਨੁਕਸਾਨ ਹੈ।
ਵਿਚਾਰੇ ਰੋਟੀ ਪਾਣੀ ਵੀ ਛਕਦੇ ਆ।
ਸਾਰੇ ਘੁੰਮ ਗਏ।
ਸਾਰੇ ਘੁੰਮ
ਅੰਨਾ ਹਵਾ ਬਹੁਤ ਤੇਜ਼ ਸੀ।
ਹਵਾ ਬੜੀ ਤੇਜ਼ ਸੀ। ਹਵਾ ਬਹੁਤ ਹਾਂ, ਮਿੱਟਾਂ ਦੇ ਵਿੱਚ ਵੀ ਸੜ ਕੇ ਸੁਆਹ ਹੋ ਗਏ।
ਹਾਂ ਬੜੀ ਸੌ ਪਰਸੈਂਟ ਹਵਾ।
ਠੀਕ ਠੀਕ ਹੈ ਜੀ।
ਐ ਸਿਰ ਘੁਮਾਉਂਦੇ ਨੂੰ ਅੱਗ ਲੱਗ ਗਈ ਕੁੱਲਾਂ ਨੂੰ ਸਾਰਿਆਂ ਨੂੰ।
ਲਓ ਬਾਈ ਜੀ, ਦਸ ਕੁ ਮਿੰਟ ਦੇ ਵਿੱਚ ਵਿੱਚ ਹੀ ਬਾਈ ਕਹਿੰਦਾ ਕਿ ਜਿਹੜਾ ਸਾਰਾ ਕੁਝ ਕੰਮ ਹੋ ਗਿਆ, ਤੇ ਮਸਾਂ ਭੱਜ ਕੇ ਇਹਨਾਂ ਆਪਣੀ ਜਾਨ
ਸਾਰਾ ਕੰਮ ਖਤਮ ਹੋ ਗਿਆ।
ਇਹ ਆਪ ਭੱਜ ਕੇ
ਬਚਾਈ ਆ।
ਬੱਚੀ ਬੱਚਿਆਂ ਦੀ ਜਾਨ
ਬਚਿਆ ਬਸ
ਤੇ ਬੱਚੇ ਵੀ ਚਲੋ ਪਤਾ
ਬਚਾਈ ਬਸ।
ਕੀ ਹਾਲ ਹੋ ਗਿਆ।
ਛੋਟੇ ਛੋਟੇ ਬੱਚੇ।
ਆਹ ਵੀਰ ਦਾ ਹੱਥ ਨੂੰ ਆ ਨੁਕਸਾਨ ਸੜੇ ਕੁਝ,
ਮਹਾ ਪਰਿਵਾਰ ਨੇ ਜਾਨ ਹਾਂ, ਮੂੰਹ ਦੇ ਵੀ ਛੇਕ ਲੱਗ।
ਇੱਧਰ ਬਾਈ ਵੀ ਆ ਵੇਖੋ।
ਹਾਂ ਆਪਣਾ ਵੀ ਨੁਕਸਾਨ।
ਮੈਂ ਨਖਾਸੂ ਛਾਲ ਮਾਰੀ ਪਾਣੀ 'ਚ, ਫਿਰ ਬਚਿਆ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਹੂੰ।
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰਿਓ ਤੇ ਇੱਥੇ ਪਹੁੰਚ ਕੇ ਬਾਈ ਹੋਣਾ ਦੀ ਹੈਲਪ ਜਰੂਰ ਕਰਿਓ, ਕਿਉਂਕਿ ਇਹ ਵੀ ਭਲਾ ਵਾ।
ਮੈਂ ਇੱਥੇ ਹੀ ਪਾਣੀ 'ਚ ਛਾਲ ਮਾਰੀ। ਇਹ ਰੋਟੀ ਅਜੇ ਖਾ ਕੇ ਮੈਂ ਥਾਲੀ ਫੜ ਕੇ ਰੋਟੀ ਖਾ ਕੇ ਨੀ ਤੇ
ਚਲੋ ਜੋ ਵੀ
ਇਹੋ ਇੱਥੇ ਹੋ।
ਥਾਲੀ ਨਹੀਂ ਲੱਗੀ ਮੈਂ ਤੇ।
ਸਰਦਾ ਬੰਦਾ ਜਰੂਰ ਇਹਨਾਂ ਦੀ ਸੇਵਾ ਕੀਤੀ ਜਾਵੇ, ਕਿਉਂਕਿ ਬਹੁਤ ਹੀ ਜ਼ਿਆਦਾ ਜਿਹਨੂੰ ਵੱਡਾ ਆਪਾਂ ਨੁਕਸਾਨ ਕਹਿ ਦਿੰਦੇ ਨਾ, ਬਹੁਤ ਹੀ ਜ਼ਿਆਦਾ ਹੋਇਆ ਵਾ।
ਠੀਕ,
ਇਹ ਦੂਜੀ ਸਾਈਡ ਤੇ ਦਿਖਾਈਏ।
ਉਹ ਦਿਖਾਤੀਆਂ, ਕੋਈ ਨਹੀਂ, ਉਹ ਮੈਂਸ਼ਨ ਕਰ ਦਾਂਗੇ ਨਾਲ ਜੋੜ ਕੇ ਨਾ ਵੀਡੀਓ।
ਠੀਕ ਹੈ। ਲਓ ਬਾਈ ਜੀ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਇੰਨੀ ਸੇਵਾ ਤੁਹਾਡੇ ਲਈ ਬਹੁਤ ਆ। ਤੇ ਬਾਕੀ ਜਿਹੜੇ ਵੀਰ ਭਰਾਵਾਂ ਨੂੰ ਮਹਾਰਾਜ ਨੇ ਮਾਇਆ ਦੀ ਦਾਤ ਬਖਸ਼ੀ ਆ, ਤੇ ਵੀਰ ਹੋਣਾ ਦੀ ਹੈਲਪ ਜਰੂਰ ਕੀਤੀ ਜਾਵੇ। ਤੇ ਨੰਬਰ ਬਾਈ ਨੇ ਵੀਡੀਓ ਦੇ ਵਿੱਚ ਬੋਲਿਆ ਵਾ, ਤੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਦਵਾਂਗੇ, ਤੇ ਇੱਥੇ ਪਹੁੰਚ ਕੇ ਜਰੂਰ ਇਹਨਾਂ ਦੀ ਹੈਲਪ ਕੀਤੀ ਜਾਵੇ।